ਤੁਹਾਡੀ ਇਹ ਜਿਹੜੀ ਛੱਤ ਆ, ਕਿਸ ਦਿਨ ਡਿੱਗੀ ਸੀ?
ਇਹ ਸਾਉਣ ਦੇ ਮਹੀਨਿਆਂ 'ਚ ਜਦੋਂ ਜ਼ਿਆਦਾ ਬਾਰਿਸ਼ਾਂ ਆਈਆਂ, ਉਦੋਂ ਡਿੱਗੀਆਂ।
ਤੇ ਤੁਸੀਂ ਇਦਾਂ ਹੀ ਇਹ ਜਿਹੜਾ 1-1.5 ਮਹੀਨੇ ਤੋਂ ਤੁਸੀਂ ਇਦਾਂ ਹੀ ਰਹਿ ਰਹੇ ਜੇ?
ਹਾਂਜੀ, ਇੱਦਾਂ ਗੁਜ਼ਾਰਾ ਕੀਤਾ ਤਰਪਾਲਾਂ ਪਾ ਪਾ ਕੇ ਅੰਦਰ।
ਤਰਪਾਲਾਂ ਪਾਈਆਂ ਸੀ ਉੱਤੇ?
ਹਾਂਜੀ।
ਤਿੰਨ ਕਮਰੇ?
ਹਾਂਜੀ।
ਤੇ ਤੁਸੀਂ ਹੁਣ ਪ੍ਰਸ਼ਾਸਨ ਨੂੰ ਕੀ ਗੁਹਾਰ ਲਾਓਗੇ?
ਅਸੀਂ ਕਹਿੰਦੇ ਕਿ ਮਦਦ ਜਿੰਨੀ ਵੀ ਚਲੋ ਗਰੀਬਾਂ ਦੀ ਕੀਤੀ ਜਾਵੇ ਤੇ ਘਰ ਨੂੰ ਬਣ ਜਾਵੇ।
ਕਿਹੜਾ ਕਿਹੜਾ ਤੇ ਤੁਹਾਡੇ ਦਰਸ਼ਕੋ, Daily News ਹੁਣ ਤੱਕ ਚ ਤੁਹਾਡਾ ਸਵਾਗਤ ਆ।
ਅੰਦਰ ਬਾਹਰ।
ਅਸੀਂ ਇਸ ਟਾਈਮ ਪਿੰਡ ਉੱਚਾ ਕਿਲਾ ਹਰਸ਼ਾ ਛੀਨਾ ਵਿਖੇ, ਜਿੱਥੇ ਬਰਸਾਤਾਂ ਦੇ ਦੌਰਾਨ ਜੋ ਇੱਕ ਗਰੀਬ ਪਰਿਵਾਰ ਦੀਆਂ ਛੱਤਾਂ ਜਿਹੜੀਆਂ ਡਿੱਗ ਗਈਆਂ। ਆਓ ਆਪਾਂ ਉਸ ਪੀੜਤ ਪਰਿਵਾਰ ਨਾਲ ਗੱਲ ਕਰਦੇ ਹਾਂ। ਤੁਹਾਡੀ ਇਹ ਜਿਹੜੀ ਛੱਤ ਆ, ਕਿਸ ਦਿਨ ਡਿੱਗੀ ਸੀ?
ਇਹ ਸਾਉਣ ਦੇ ਮਹੀਨਿਆਂ 'ਚ ਜਦੋਂ ਜ਼ਿਆਦਾ ਬਾਰਿਸ਼ਾਂ ਆਈਆਂ, ਉਦੋਂ ਡਿੱਗੀਆਂ।
ਤੇ ਤੁਸੀਂ ਇਦਾਂ ਹੀ ਇਹ ਜਿਹੜਾ 1-1.5 ਮਹੀਨੇ ਤੋਂ ਤੁਸੀਂ ਇਦਾਂ ਹੀ ਰਹਿ ਰਹੇ ਜੇ?
ਹਾਂਜੀ, ਇੱਦਾਂ ਗੁਜ਼ਾਰਾ ਕੀਤਾ ਤਰਪਾਲਾਂ ਪਾ ਪਾ ਕੇ ਅੰਦਰ।
ਤਰਪਾਲਾਂ ਪਾਈਆਂ ਸੀ ਉੱਤੇ?
ਹਾਂਜੀ, ਅੰਦਰ ਬਾਹਰ।
ਤੇ ਤੁਹਾਡੇ ਜਦੋਂ ਇਹ ਛੱਤਾਂ ਡਿੱਗੀਆਂ ਕਿ ਪਰਿਵਾਰ ਦਾ ਬਚਾ ਹੀ ਰਿਹਾ?
ਹਾਂਜੀ, ਬਚਾ ਰਿਹਾ ਪਰਿਵਾਰ ਦਾ।
ਇਹ ਕਿੱਡੇ ਕਮਰੇ ਤੁਹਾਡੇ ਜਿਹੜੇ ਡਿੱਗੇ ਆ?
ਇਹ ਤਿੰਨ ਜੇ।
ਤਿੰਨ ਕਮਰੇ?
ਹਾਂਜੀ।
ਤੇ ਤੁਸੀਂ ਹੁਣ ਪ੍ਰਸ਼ਾਸਨ ਨੂੰ ਕੀ ਗੁਹਾਰ ਲਾਓਗੇ?
ਅਸੀਂ ਕਹਿੰਦੇ ਕਿ ਮਦਦ ਜਿੰਨੀ ਵੀ ਚਲੋ ਗਰੀਬਾਂ ਦੀ ਕੀਤੀ ਜਾਵੇ ਤੇ ਘਰ ਨੂੰ ਬਣ ਜਾਵੇ।
ਕਿਹੜਾ ਕਿਹੜਾ ਪਰਿਵਾਰ ਤੁਹਾਡੇ ਹੋਰ ਕੋਈ ਕਮਾਉਣ ਵਾਲਾ, ਕਿੰਨੇ ਤੁਹਾਡੇ ਜੀ ਇੱਥੇ ਪਰਿਵਾਰ 'ਚ?
ਇਹ ਦੋ ਹੀ ਜਾਣੇ ਆ ਬਸ।
ਮਿਹਨਤ ਮਜ਼ਦੂਰੀ ਕਰਦੇ?
ਹਾਂਜੀ।
ਤੁਹਾਡਾ ਘਰ ਵਾਲੇ ਕਰਦੇ?
ਘਰ ਵਾਲੇ ਦੀ ਡੈਥ ਹੋ ਗਈ ਹੈ।
ਅੱਛਾ ਜੀ।
ਹਾਂਜੀ।
ਹਾਂਜੀ, ਆਪਾਂ ਇਸ ਸਮੇਂ ਮੌਜੂਦ ਹਾਂ ਇਸ ਪੀੜਤ ਪਰਿਵਾਰ ਦੇ ਘਰੇ। ਅਸੀਂ ਜੋ ਪ੍ਰਸ਼ਾਸਨ ਨੂੰ ਵੀ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਾਂਗੇ, ਕਿਉਂਕਿ ਇਹੋ ਜਿਹੇ ਗਰੀਬਾਂ ਪਰਿਵਾਰਾਂ ਦੀ ਜੋ ਬਾਂਹ ਫੜਨੀ ਚਾਹੀਦੀ ਆ, ਕਿਉਂਕਿ ਗਰੀਬ ਪਰਿਵਾਰ ਜੋ 1.5-2 ਮਹੀਨੇ ਤੋਂ ਛੱਤ ਤੋਂ ਬਗੈਰ ਤਰਪਾਲਾਂ ਤਾਣ ਕੇ ਰਹਿਣ ਨੂੰ ਮਜਬੂਰ ਆ। ਅਸੀਂ ਇੱਥੇ ਜੋ ਪਹੁੰਚੀ ਸੀ ਸਾਡੀ ਟੀਮ, ਅਸੀਂ ਦੇਖਿਆ ਵਾਕਈ ਇਹਨਾਂ ਦਾ ਬਾਰਿਸ਼ ਦੇ ਨਾਲ ਜਿਹੜਾ ਉਹ ਕਮਰੇ ਉੱਤੋਂ ਛੱਤਾਂ ਡਿੱਗੀਆਂ ਸੀ। ਤੇ ਅਸੀਂ ਜੋ ਸਰਕਾਰ ਆ ਉਹਨੂੰ ਵੀ ਬੇਨਤੀ ਕਰਾਂਗੇ, ਜੇ ਕੋਈ ਦਾਨੀ ਸੱਜਣ ਵੀਰ ਵੀ ਜੇ ਇਹਨਾਂ ਦੀ ਮਦਦ ਕਰਨੀ ਚਾਹੇ ਤਾਂ ਉਹ ਇਹਨਾਂ ਦੀ ਕਰ ਸਕਦਾ ਆ। ਪਿੰਡ ਉੱਚਾ ਕਿਲਾ ਹਰਸ਼ਾ ਛੀਨਾ ਤੇ ਜ਼ਿਲ੍ਹਾ ਅੰਮ੍ਰਿਤਸਰ। ਹਾਂਜੀ।
ਹਾਂਜੀ।
ਵੀਰ ਜੀ, ਦੱਸੋ ਤੁਹਾਡੇ ਜਿਹੜੇ ਕਮਰੇ ਕਿਸ ਤਰ੍ਹਾਂ ਡਿੱਗੇ ਨੇ?
ਭਾਜੀ, ਇਹ ਬਰਸਾਤਾਂ ਕਰਕੇ ਡਿੱਗਦੇ ਆ।
ਹੁਣ ਤੁਸੀਂ
ਬਹੁਤ ਮਤਲਬ ਥੱਲੇ ਸਪੋਰਟਾਂ ਵੀ ਦਿੱਤੀਆਂ ਸੀਗੀਆਂ, ਪਰ ਨਹੀਂ, ਫਿਰ ਵੀ ਗਿਰ ਗਿਰ ਗਏ।
ਕਿੰਨੇ ਕੁ ਚਿਰਾਂ ਤੋਂ ਡਿੱਗੇ ਆ?
ਹਾਂਜੀ, ਇਹ ਹੁਣ ਜਦੋਂ ਬਾਰਿਸ਼ਾਂ ਆਉਣ ਲੱਗੀਆਂ ਜ਼ਿਆਦਾ ਆ, ਪਿਛਲੇ 3 ਮਹੀਨਿਆਂ ਤੋਂ ਬਹੁਤ ਤੰਗੀ ਝਾਕੀ ਆ ਜੀ।
ਤੇ ਤੁਸੀਂ ਕਿੱਥੇ ਰਹਿ ਰਹੇ 3 ਮਹੀਨਿਆਂ ਤੋਂ?
ਹਾਂਜੀ, ਇਸ ਤਰ੍ਹਾਂ ਹੀ ਜੀ, ਆਹ ਦੇਖ ਲਓ, ਤਰਪਾਲਾਂ ਪਈਆਂ ਆ।
ਤਰਪਾਲ ਆਹ ਜਿਹੜੇ ਤਰਪਾਲਾਂ ਦੇ ਥੱਲੇ ਹੀ?
ਹਾਂਜੀ।
ਤੇ ਕਿਉਂ ਤੁਸੀਂ ਹੁਣ ਬਣਾਇਆ ਕਿਉਂ ਨਹੀਂ, ਕਿਸ ਕਾਰਨ ਨਹੀਂ ਬਣਾਇਆ?
ਭਾਜੀ, ਆ ਬਰਸਾਤਾਂ ਕਰਕੇ ਕੰਮਕਾਰ ਵੀ ਨਹੀਂ ਸਾ।
ਕੰਮਕਾਰ ਤੋਂ ਤੁਸੀਂ ਵਿਹਲੇ ਜੇ?
ਹਾਂਜੀ, ਹਾਂਜੀ।
ਕਿਉਂ ਦਿਹਾੜੀ ਨਹੀਂ ਲੱਗ ਰਹੀ?
ਹਾਂਜੀ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਜੋ ਵੀ ਮਦਦ ਹੋ ਸਕਦੀ ਆ, ਸੋ ਕੀਤੀ ਜਾਵੇ।
ਤੁਸੀਂ ਕੀ ਕੰਮ ਕਰਦੇ ਜੇ?
ਅਸੀਂ ਵੀ ਮਜ਼ਦੂਰੀ ਕਰਦੇ ਹਾਂ ਜੀ।
ਮਜ਼ਦੂਰੀ ਕਰਦੇ ਜੇ?
ਹਾਂਜੀ।
ਠੀਕ ਹੈ ਜੀ।
ਆਓ ਇਸ ਪਿੰਡ ਦੇ ਆਪਾਂ ਜੋ ਮੁਖੀ ਨੇ, ਜੋ ਸਰਪੰਚ ਸਾਹਿਬ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਜੋ ਹਰਦੇਵ ਸਿੰਘ ਛੀਨਾ ਕੁੱਕੂ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਤੁਹਾਡਾ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇਸ ਤਰ੍ਹਾਂ ਜੀ, ਇਹ ਭਜਾ ਸਿੰਘ ਦਾ ਪਰਿਵਾਰ ਆ ਮੇਰੇ ਉੱਚੇ ਕਿੱਲੇ ਪਿੰਡ ਦੇ ਵਿੱਚੋਂ। ਭਜਾ ਸਿੰਘ ਦੀ ਆਪਣੀ ਡੈਥ ਹੋ ਗਈ ਆ, ਬੱਚੇ ਉਹਦੇ ਬਹੁਤ ਲਾਇਕ ਨੇ ਤੇ ਆਪਣਾ ਮਿਹਨਤ ਮਜ਼ਦੂਰੀ ਕਰਦੇ ਨੇ। ਗੱਲ ਇਹ ਆ ਵੀ ਮਿਹਨਤ ਮਜ਼ਦੂਰੀ ਕਰਕੇ ਏਡੀਆਂ ਏਡੀਆਂ ਛੱਤਾਂ ਪਾਉਣੀਆਂ ਅਜੇ ਵਾਜਬ ਨਹੀਂ ਰਹਿ ਗਈਆਂ। ਇਹ ਬਰਸਾਤ ਦੇ ਨਾਲ ਮਹਿੰਗਾਈ ਸਿਖਰਾਂ ਤੇ ਆ, ਬਰਸਾਤ ਦੇ ਨਾਲ ਇਹਨਾਂ ਦਾ ਨੁਕਸਾਨ ਹੋਇਆ ਆ।
ਤੁਹਾਨੂੰ ਕਿ ਬਹੁਤ ਮਹਿੰਗਾਈ ਜਿਹੜੀ ਸਿਖਰਾਂ ਤੇ।
ਮੈਂ ਤੇ ਭੈਣ ਜੀ ਸੋਨੀਆ ਮਾਨ ਜੀ ਉਹਨਾਂ ਨਾਲ ਵੀ ਗੱਲ ਕਰਾਂਗਾ ਵੀ ਇਹਨਾਂ ਦਾ ਕੁਛ ਬਣਦਾ ਕੀਤਾ ਜਾਵੇ। ਮੇਰੇ ਪਿੰਡ ਇਕੱਲਾ ਇੱਕ ਛੱਤ ਨਹੀਂ ਗੀ, ਹੋਰ ਵੀ ਕਾਫੀ ਛੱਤਾਂ ਨੇ, ਉਹ ਅਜੇ ਤੱਕ ਲੱਗੇ ਨੇ ਅਗਲੇ ਬੰਨੇ ਪ੍ਰਸ਼ਾਸਨ ਨਾਲ ਲੈ ਕੇ ਤੇ ਮਦਦ ਕਰਨ, ਤੇ ਜਦੋਂ ਉਧਰੋਂ ਵਿਹਲੇ ਹੋਣਗੇ ਤੇ ਅਸੀਂ ਉਹਨਾਂ ਗਾੜੀ ਇਹ ਪ੍ਰੋਗਰਾਮ ਸਾਰਾ ਰੱਖਾਂਗੇ।
ਹਾਲੇ ਹੜ੍ਹਾਂ ਦੇ ਕਾਰਨ ਜਿਹੜਾ ਪ੍ਰਸ਼ਾਸਨ ਉਧਰ ਲੱਗਾ ਹੋਇਆ।
ਅਜੇ ਉਧਰ ਲੱਗਾ ਆ, ਤੇ ਜਦੋਂ ਫ੍ਰੀ ਹੋ ਕੇ ਆਪਣੇ ਦਫ਼ਤਰ ਚ ਆਉਣਗੇ ਇਹ ਵੀ, ਤੇ ਨਾਲ ਹੋਰ ਵੀ ਕਈ ਛੱਤਾਂ ਪਿੰਡ ਦੀਆਂ ਡਿੱਗੀਆਂ ਨੇ ਜਿਹੜੀਆਂ ਅਸੀਂ ਸੋਨੀਆ ਮਾਨ ਜੀ ਭੈਣ ਜੀ ਉਹਨਾਂ ਦੇ ਗਾੜੀ ਕਰਾਂਗੇ ਰਿਕੁਐਸਟ ਵੀ ਇਹਨਾਂ ਨੂੰ ਪਾ ਕੇ ਦਿੱਤੀਆਂ ਜਾਣ। ਚਲੋ ਜਿੰਨੇ ਜੋਗੀ ਵੀ ਸਰਕਾਰ ਹੋਊਗੀ ਉਹ ਮਦਦ ਕਰੇ।
ਹਾਂਜੀ, ਇਹ ਸਨ ਜੋ ਪਿੰਡ ਦੇ ਮੁਖੀ ਸਰਪੰਚ ਹਰਦੇਵ ਸਿੰਘ ਛੀਨਾ। ਉਹਨਾਂ ਨੇ ਵੀ ਵਿਸ਼ਵਾਸ ਦਵਾਇਆ ਕਿ ਇਸ ਪਰਿਵਾਰ ਦੀ ਜੋ ਹੋਰ ਵੀ ਪਰਿਵਾਰ ਆ ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ ਜਾਂ ਮਕਾਨ ਡਿੱਗੇ ਆ, ਉਹਨਾਂ ਵਿਸ਼ਵਾਸ ਦਵਾਇਆ ਕਿ ਅਸੀਂ ਜੋ ਸਰਕਾਰ ਪ੍ਰਸ਼ਾਸਨ ਨੂੰ ਗੁਹਾਰ ਲਾ ਕੇ ਤੇ ਉਹਨਾਂ ਦੇ ਬਣਵਾ ਕੇ ਦੇਵਾਂਗੇ। Daily News ਹੁਣ ਤੱਕ, ਹਰਸ਼ਾ ਛੀਨਾ।